Ludhiana ਦੀ ਮਸ਼ਹੂਰ Hero ਬੈਕਰੀ ਦੇ ਮਾਲਕ ਤੇ ਪਰਚਾ ਦਰਜ ਹੋਇਆ। ਦਰਅਸਲ ਮਾਮਲਾ ਕੀ ਹੈ? ਮਾਮਲਾ ਦੋ ਹਜ਼ਾਰ ਤੇਈ ਦਾ ਹੈ, ਜਿਸ ਦੇ ਵਿੱਚ Hero ਬੈਕਰੀ ਨੇ ਆਪਣੀ ਦੁਕਾਨ ਦਾ ਨਿਰਮਾਣ ਕਰਨਾ ਸ਼ੁਰੂ ਕੀਤਾ ਸੀ, ਪਰ ਅ, ਉਹ ਕਾਰਪੋਰੇਸ਼ਨ ਤੋਂ ਇਜਾਜ਼ਤ ਉਸ ਦੀ ਨਹੀਂ ਲਈ ਸੀ ਤੇ ਇੱਕ ਕਬਜ਼ੇ ਵਾਲੀ ਜਗ੍ਹਾ ਤੇ ਜਿਹੜਾ ਨਿਰਮਾਣ ਉਹ ਦੁਕਾਨ ਦਾ ਕੀਤਾ ਹੋਇਆ ਸੀ, ਤਾਂ ਉਸ ਨੂੰ ਲੈ ਕੇ ਕਾਰਪੋਰੇਸ਼ਨ ਨੇ ਪਹਿਲਾਂ ਨੋਟਿਸ ਜਾਰੀ ਕੀਤੇ। ਜਦੋਂ ਫਿਰ ਵੀ ਨਹੀਂ ਗੱਲ ਬਣੀ ਤਾਂ ਕਾਰਪੋਰੇਸ਼ਨ ਨੇ Hero ਬੈਕਰੀ ਨੂੰ ਸੀਲ ਲਗਾ ਦਿੱਤੀ ਸੀਗੀ। ਉਹ Hero ਬੈਕਰੀ ਬੰਦ ਕਰਵਾ ਦਿੱਤੀ ਸੀ, ਸੀਲ ਕਰਵਾ ਦਿੱਤੀ ਸੀ। ਉਸ ਤੋਂ ਬਾਅਦ Hero ਬੈਕਰੀ ਅ, ਦੇ ਮਾਲਕ ਦੇ ਵੱਲੋਂ ਉਹ ਸੀਲ ਤੋੜ ਕੇ ਆਪਣੀ ਦੁਕਾਨ ਦੀ ਜਿਹੜੀ ਹੈ ਸ਼ੁਰੂਆਤ ਦੁਬਾਰਾ ਉੱਥੋਂ ਕਰ ਲਿੱਤੀ ਜਾਂਦੀ ਹੈ। ਇਹ ਸਭ ਅਸੀਂ ਨਹੀਂ ਕਹਿ ਰਹੇ, ਸਗੋਂ F I R the copy ਕਹਿ ਰਹੀ ਹੈ ਕਿ Hero ਬੈਕਰੀ ਦੇ ਮਾਲਕ ਨੇ ਸੀਲ ਤੋੜ ਕੇ ਉੱਥੇ ਕਾਰਪੋਰੇਸ਼ਨ ਦੇ ਨਿਯਮਾਂ ਦੀ, ਕਾਰਪੋਰੇਸ਼ਨ ਦੇ ਅਫਸਰਾਂ ਦੀ ਜਿਹੜੀ ਹੈ ਅ, ਨੋਟਿਸਾਂ ਦੀ ਉਲੰਘਣਾ ਕੀਤੀ ਹੈ। ਕਾਰਪੋਰੇਸ਼ਨ ਦੀ ਇਜਾਜ਼ਤ ਤੋਂ ਬਿਨਾਂ ਉਹ ਖੁਦ ਮੁਖਤਿਆਰ ਹੋ ਕੇ ਸੀਲ ਤੋੜੀ ਹੈ। ਤਾਂ ਉਸ ਤੋਂ ਬਾਅਦ F I R ਜਿਹੜੀ ਹੈ ਦਰਜ Hero ਬੈਕਰੀ ਦੇ ਮਾਲਕ ਤੇ ਹੋ ਗਈ ਹੈ। ਦੱਸ ਦਈਏ ਕਿ ਜਿਹੜੀ ਮਲਹਾਰ ਰੋਡ ਤੇ Hero ਬੈਕਰੀ ਸਥਿਤ ਹੈ, ਜਦੋਂ ਇੰਪਰੂਵਮੈਂਟ ਟਰਸਟ ਨੇ ਇਸ ਇਹ ਰੋਡ ਕੱਟੀ ਸੀ ਤਾਂ ਇੱਕ ਸੌ ਵੀਹ ਫੁੱਟ ਚੌੜੀ ਇਹ ਰੋਡ ਜਿਹੜੀ ਹੈ ਉਹ ਕੱਟੀ ਸੀ, ਪਰ ਹੌਲੀ ਹੌਲੀ ਕਬਜ਼ੇ ਜਿਹੜੇ ਨੇ ਹੁੰਦੇ ਰਹੇ ਅਤੇ ਤੀਹ ਫੁੱਟ ਕਬਜ਼ਾ ਜਿਹੜਾ ਉਹ ਰੋਡ ਤੇ ਬਾਹਰ ਹੋ ਗਿਆ ਤੇ welcome palace ਤੋਂ Hero ਬੈਕਰੀ ਤੱਕ ਆਂਦੀ ਆਂਦੀ ਸੜਕ ਜਿਹੜੀ ਇੱਕ ਸੌ ਵੀਹ ਫੁੱਟ ਇੱਕ ਸੌ ਵੀਹ ਫੁੱਟ ਚੌੜੀ ਸੜਕ ਜਿਹੜੀ ਹੈ ਉਹ ਨੱਬੇ ਫੁੱਟ ਹੀ ਰਹਿ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ Hero ਬੈਕਰੀ ਦੀ ਜਿਹੜੀ ਜਗ੍ਹਾ ਹੈ, ਉੱਥੇ ਤੀਹ ਫੁੱਟ ਦੀ ਜਿਹੜੀ ਜਗ੍ਹਾ ਤੇ ਕਬਜ਼ਾ, ਉੱਥੇ ਉਹ ਨਾਲੇ ਦੀ ਜਗ੍ਹਾ ਜਿਹੜੀ ਹੈ ਉਹ ਇੰਪਰੂਵਮੈਂਟ ਟਰਸਟ ਦੇ ਨਕਸ਼ੇ ਦੇ ਵਿੱਚ ਹੈ, ਉਹ ਨਾਲੇ ਦੇ ਉੱਤੇ ਜਿਹੜੀ ਦੁਕਾਨ ਬਣੀ ਹੋਈ ਹੈ। ਇਸ ਤੋਂ ਪਹਿਲਾਂ ਸਿਟੀ ਮਾਲ ਦਾ ਜਿਹੜਾ ਮੁੱਦਾ ਉੱਠਿਆ ਸੀਗਾ, ਉਹਨਾਂ ਨੇ ਵੀ ਭਾਰੀ ਜੁਰਮਾਨਾ ਭਰ ਕੇ ਕਾਰਪੋਰੇਸ਼ਨ ਨੂੰ ਉਹ ਸਭ ਮਸਲਾ ਹੱਲ ਕੀਤਾ ਸੀਗਾ, ਪਰ Hero ਬੈਕਰੀ ਤੇ ਸੀਲਿੰਗ ਜਿਹੜੀ ਆ ਹੋਈ ਸੀ, ਪਰ ਉਹ ਸੀਲ ਤੋੜ ਕੇ ਉੱਥੇ ਆਪਣਾ ਕੰਮ ਕਰਨ ਲੱਗ ਗਏ ਸੀਗੇ। ਕਾਰਪੋਰੇਸ਼ਨ ਦੇ ਅਫਸਰਾਂ ਦੀ ਕੰਪਲੇਂਟ ਤੇ ਹੁਣ ਇਹ F I R ਦਰਜ ਹੋਈ ਹੈ ਤੇ ਇਹ ਵੀ ਪੁੱਛਿਆ ਜਾ ਰਿਹਾ ਕਿ ਉਹ ਸੀਲ ਤੋੜੀ ਕਿਸ ਤਰ੍ਹਾਂ, ਕੀ ਕੋਈ ਵਿੱਚ ਹਜੇ ਵੀ ਇਹ ਚੱਲ ਰਹੀ ਹੈ ਗੱਲ ਕਿ ਇੱਕ ਏਟੀਪੀ ਦੇ ਵੱਲੋਂ ਆਨਾਕਾਨੀ ਕਾਰਵਾਈ ਕਰਨ ਦੇ ਵਿੱਚ ਕੀਤੀ ਜਾ ਰਹੀ ਸੀ ਮਿਲੀ ਭੁਗਤ। ਇਸ ਦੇ ਵਿੱਚ ਕਾਫੀ ਅਫਸਰਾਂ ਦੀ ਦੱਸੀ ਜਾ ਰਹੀ ਹੈ ਕਿ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਅ, ਸੀਲ ਜਿਹੜੀ ਹੈ ਤੋੜੀ ਗਈ ਸੀ ਬੇਕਰੀ ਦੀ ਅਤੇ ਇਸ ਤੇ ਕੋਈ ਕਾਰਵਾਈ ਜਿਹੜੀ ਹੈ ਬਾਅਦ ਦੇ ਵਿੱਚ ਨਹੀਂ ਕੀਤੀ ਗਈ ਸੀ, ਤੇ ਹੁਣ ਇਸ ਦੁਕਾਨ ਤੇ ਕਾਰਵਾਈ ਅੱਗੇ ਹੁੰਦੀ ਹੈ ਕਿ ਨਹੀਂ, ਇਹ ਵੀ ਸਮਾਂ ਦੱਸੇਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। Ludhiana ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।